ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸਮਰ ਕਲੈਕਸ਼ਨ ਦੇ ਵਿੱਚ ਪਿਓਰ ਮਸਲੀਨ ਦੇ ਬੁਟੀਕ ਵਰਕ ਵਾਲੇ ਸੂਟ। ਇਹ ਹੈ ਜੀ ਪਹਿਲਾ ਸੂਟ। ਤੁਸੀਂ ਦੇਖੋ ਕਿੰਨਾ ਪਿਆਰਾ ਜਿਹੜਾ ਬੁਟੀਕ ਵਰਕ ਕੀਤਾ ਹੋਇਆ ਇੱਥੇ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੁਸੀਂ ਦੇਖੋ ਕਿੰਨੀ ਰੀਝ ਨਾਲ ਸੂਟ ਤਿਆਰ ਕੀਤਾ ਹੋਇਆ ਹੈ। ਇੱਕ ਇੱਕ ਜਿਹੜਾ ਹੈਗਾ ਆ ਫਲਾਵਰ ਦੇਖੋ ਕਿੰਨਾ ਸਫਾਈ ਨਾਲ ਬਣਾਇਆ ਹੋਇਆ, ਪੂਰੇ ਜਿਹੜੇ ਕਲਰ ਵਿੱਚ ਸ਼ੋ ਹੋ ਰਹੇ ਆ। ਇਹ ਹੈ ਜੀ ਨਾਲ ਇਹਦੇ ਬਾਟਮ। ਬਾਟਮ ਦੇ ਉੱਪਰ ਵੀ ਤੁਸੀਂ ਦੇਖੋ ਕਢਾਈ ਕੀਤੀ ਹੋਈ ਆ। ਇਹ ਜਿਹੜੀ ਕਢਾਈ ਕੀਤੀ ਆ, ਇਹਨੂੰ ਤੁਸੀਂ ਸਲੀਵ ਤੇ ਵੀ ਯੂਜ਼ ਕਰ ਸਕਦੇ ਆ ਤੇ ਜਾਂ ਬਾਟਮ ਤੇ ਯੂਜ਼ ਕਰ ਸਕਦੇ ਆ। ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋਊਗੀ। ਇਹ ਸਾਰਾ ਜਿਹੜਾ ਸੂਟ ਆ, ਇਹ ਤੁਹਾਨੂੰ ਪੂਰਾ ਆਲ ਓਵਰ 5 ਮੀਟਰ ਦਾ ਮਿਲੂਗਾ ਮਸਲੀਨ ਫੈਬਰਿਕ ਦੇ ਵਿੱਚ। ਇਹ ਰਹੇਗਾ ਜੀ ਇਹਦਾ ਪੂਰਾ front heavy boutique work style ਦੇ ਵਿੱਚ ਸੂਟ ਆ। ਦੇਖੋ ਕਿੰਨਾ ਪਿਆਰਾ ਲੱਗਦਾ। ਇਹ ਰਹੇਗਾ ਜੀ ਨਾਲ ਇਹਦੇ ਪੂਰਾ ਸਰਦਾਰੀ ਲੁੱਕ ਦੇ ਵਿੱਚ ਦੁਪੱਟਾ, ਟਾਈ ਐਂਡ ਡਾਈ ਪ੍ਰਿੰਟ ਦੇ ਵਿੱਚ। ਪੂਰੀ ਇਹਦੀ ਲੈਂਥ ਵਿਡਥ ਪ੍ਰੋਪਰ। ਤੇ ਇਹ ਰਹੇਗਾ ਇਹਦੇ ਫੋਰ ਸਾਈਡਡ ਜਿਹੜੀ ਲੈਸ ਹੈ। ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਕੰਟਰਾਸਟ, ਵਾਈਟ ਸ਼ੇਡ ਦੇ ਵਿੱਚ ਦੁਪੱਟਾ। ਇਹ ਰਹੇਗਾ ਜੀ ਅਗਲਾ ਚਾਰਟ, ਗ੍ਰੇ ਕਲਰ। ਇਹ ਵੀ ਪਿਓਰ ਮਸਲੀਨ ਦੇ ਵਿੱਚ ਹੋਏਗਾ, ਸੇਮ ਥ੍ਰੈਡ ਵਰਕ ਤੇ ਸੇਮ ਰਹੇਗਾ ਇਹਦਾ ਵੀ ਦੁਪੱਟਾ, ਪੂਰੀ ਲੈਂਥ ਵਿਡਥ ਐਨ ਪ੍ਰੋਪਰ। ਇਹ ਰਹੂਗਾ ਇਹਦੇ ਵਿੱਚ ਜਿਹੜਾ ਆ ਤੀਸਰਾ ਕਲਰ ਚਾਰਟ। ਹੋਰ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰੋ ਤਾਂ ਕਿ ਹੋਰ ਨੋਟੀਫਿਕੇਸ਼ਨ।